ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈਂਦੀ ਹੈ ਜੀ। ਜੋ ਸਕਰੀਨ ਦੇ ਸਾਹਮਣੇ ਤੁਸੀਂ ਦੋ ਨਗ ਦੇਖ ਰਹੇ ਹੋ ਜੀ, ਪ੍ਰੋਪਰ ਦੋਨੋਂ ਦੀ ਜਾਣਕਾਰੀ ਖੁਦ ਮੈਂ ਦੇਊਂਗਾ। ਜੋ ਤੁਸੀਂ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਹੋ ਜੀ, ਦੂਜੇ ਸੂਏ ਤਾਜੀ ਸੂਈ ਨੇ ਦੁੱਧ ਦਿੱਤਾ ਇਹਨੇ 24 ਲੀਟਰ ਜੀ। ਇਸ ਟਾਈਮ ਇਹ ਤੋਕੜ ਵਹਿੜ ਆ, 3.5 ਤੋਂ 4 ਮਹੀਨਿਆਂ ਦੀ ਇਹ ਸੂਈ ਹੋਈ ਆ। ਇਸ ਟਾਈਮ ਇਹਦੇ ਹੇਠਾਂ 10 ਲੀਟਰ ਦੁੱਧ ਕੰਡੇ ਵਾਲਾ ਤਿਆਰ ਆ, ਰੈਡੀ ਆ। ਬਿਨਾਂ ਨਿਆਣੇ ਤੋਂ ਇਹਦੀ ਚਵਾਈ ਕਰਦੇ ਆ। ਫਾਰਮ ਵਾਲੀ ਵਹਿੜ ਆ। ਮੂੰਹ ਮੱਥਾ ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆ। ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਗੈਪ ਤੇ ਸੋਹਣੇ ਥਣ ਲੱਗੇ ਆ, ਚਾਰੇ ਬਿੱਥੀ ਤੇ ਲੱਗੇ ਦੇ ਹੈਗੇ। ਬੈਕ ਸਾਈਡ ਤੋਂ ਆਪਾਂ ਲੇਵਾ ਵੀ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੇ ਚਾਰੇ ਥਣ ਬਿੱਥੀ ਤੇ ਗੈਪ ਤੇ ਗੁਲਾਬੀ ਥਣ ਲੱਗਿਆ ਹੋਇਆ। ਦੂਸਰੀ ਸਾਈਡ ਤੋਂ ਵੀ ਦਿਖਾ ਦਿੰਦੇ ਆ। ਚਾਰੇ ਥਣਾਂ ਦਾ ਸੇਮ ਸਾਈਜ਼ ਹੈਗਾ, ਪੂਰੀ ਬਿੱਥੀ ਤੇ ਲੱਗੇ ਹੋਏ ਹੈਗੇ। ਤੀਸਰਾ ਸੂਆ ਹੈਗਾ, 10 ਲੀਟਰ ਦੁੱਧ ਕੰਡੇ ਵਾਲਾ ਰੈਡੀ ਆ, ਤਿਆਰ ਆ। ਬਿਨਾਂ ਨਿਆਣੇ ਤੋਂ ਇਹਦੀ ਚਵਾਈ ਕਰਦੇ ਆ ਆਪਾਂ। ਕੋਈ ਹਿੱਲ ਨਹੀਂ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ, ਜਿਵੇਂ ਮਰਜ਼ੀ ਚੋਈ ਚੱਲੀਏ। ਕੋਈ ਵੀ ਮੇਰਾ ਭਰਾ ਟੈਨਸ਼ਨ ਫ੍ਰੀ ਹੋ ਕੇ ਤਸੱਲੀ ਨਾਲ, ਵਹਿੜ ਹੈਗੀ, ਘਰ ਦੀ ਵਹਿੜ ਹੈਗੀ, ਕੋਈ ਆਪਾਂ ਇਹ ਲਿਆਂਦੀ ਨਹੀਂ ਗੀ। ਤਕਰੀਬਨ ਆਪਣੇ ਕੋਲੇ 3 ਤੋਂ 4 ਮਹੀਨੇ ਹੋ ਗਏ ਇਹ ਵਹਿੜ ਨੂੰ ਆਪਣੇ ਕੋਲੇ ਦੁੱਧ ਪੀਂਦਿਆਂ ਨੂੰ, ਤਾਜੀ ਆਈ, ਜਦੋਂ ਦੀ ਤਾਜੀ ਆਈ ਹੋਈ ਆ। 3.5, 4 ਮਹੀਨੇ ਹੋ ਚੁੱਕੇ ਉਹਨੂੰ। ਤੋਰਾ ਤੁਹਾਨੂੰ ਦਿਖਾ ਦਿੰਦੇ ਆ ਵਹਿੜ ਦਾ ਆਪਾਂ। ਤੋਰਾ ਤੁਸੀਂ ਦੇਖ ਸਕਦੇ ਹੋ ਜੀ। ਪੂਰੀ ਖੂਬਸੂਰਤ ਵੱਡੀ ਫਾਰਮ ਵਾਲੀ ਵਹਿੜ ਆ। ਮੁੱਲ ਸਿਰਫ ਇਹਦਾ 32,000 ਰੁਪਈਆ ਜੀ। ਮੈਂ ਤਾਂ ਨਹੀਂ ਮੰਨਦਾ ਵੀ ਆਹ ਭਾਅ ਦੇ ਵਿੱਚ ਕੋਈ ਵਹਿੜ ਦੇ ਦੂਗਾ, ਕਿਉਂਕਿ ਆਪਾਂ ਦੁੱਧ ਪੀ ਲਿਆ ਇਹਦਾ ਵਧੀਆ, ਆਪਣਾ ਡੰਗ ਟਪਾ ਗਈ ਮੈਂਹ ਆਪਣੀ ਤਾਜੀ ਹਾ ਸੂ ਪਈ ਸੀ, ਤਾਂ ਕਰਕੇ ਆਪਾਂ ਇਹ ਵਹਿੜ ਸੇਲ ਕਰਨ ਲੱਗੇ ਹਾਂ। ਕਿਸੇ ਮੇਰੇ ਭਰਾ ਨੂੰ ਜ਼ਰੂਰਤ ਹੋਵੇ ਵਹਿੜ ਦੀ, ਨੰਬਰ ਮੇਰਾ ਸਕਰੀਨ ਤੇ ਚੱਲੂਗਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਜੀ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆਪਾਂ 2 ਨੰਬਰ, ਉਹਦੀ ਵੀ ਪ੍ਰੋਪਰ ਜਾਣਕਾਰੀ ਦਿੰਦੇ ਹੈਗੇ।
2 ਨੰਬਰ ਵਹਿੜ, ਇਹਨੂੰ ਵੀ ਤਕਰੀਬਨ 3 ਮਹੀਨਿਆਂ ਦੇ ਲਗਭਗ ਸੂਈ ਨੂੰ ਹੋ ਚੁੱਕਿਆ ਜੀ। ਇਸ ਟਾਈਮ ਇਹਦੇ ਹੇਠਾਂ 7 ਲੀਟਰ ਦੁੱਧ ਹੈਗਾ। ਥਣਾਂ ਦਾ ਸਾਈਜ਼ ਦੇਖੋ, ਥਣ ਚਾਰੇ ਗੁਲਾਬੀ ਸੋਹਣੇ ਬਿੱਥੀ ਤੇ ਸਾਹਮਣੋ ਸਾਹਮਣੀ ਲੱਗੇ ਦੇ ਆ। ਧਾਰ ਇਹਦੀ ਬਹੁਤ ਜ਼ਿਆਦਾ ਮੋਟੀ ਹੈਗੀ, ਬਾਕੀ ਭਾਈ ਤੁਹਾਨੂੰ ਥਣਾਂ ਤੋਂ ਦਿਸਦਾ ਹੀ ਹੋਣਾ ਗਾ। ਮੂੰਹ ਮੱਥਾ ਦੇਖੋ, ਦੂਸਰਾ ਸੂਆ ਗਾ, ਚਾਹੇ ਇਹਨੂੰ ਆਪਾਂ ਪਲੂਣ ਕਹਿ ਕੇ ਵੇਚ ਲਈਏ, ਪਰ ਹੈ ਇਹਦਾ ਦੂਸਰਾ ਸੂਆ ਗਾ। ਥਣ ਦੇਖੋ, ਸੋਹਣੇ ਥਣ ਲੱਗੇ ਦੇ ਆ, ਪੂਰੀ ਖੂਬਸੂਰਤ ਬੱਸੀ ਆ। ਤਾਜੀ ਨੇ 18 ਕੁ ਲੀਟਰ ਦੁੱਧ ਦਿੱਤਾ ਹੈਗਾ। ਇਹਦਾ ਮੁੱਲ ਸਿਰਫ 20,000 ਰੁਪਈਆ। ਪੂਰੀ ਟੌਪ ਦੀ ਵਹਿੜ ਹੈਗੀ। ਤੋਰਾ ਆਪਾਂ ਇਹਦਾ ਵੀ ਦਿਖਾਉਂਦੇ ਹੈਗੇ। ਤੋਰਾ ਤੁਸੀਂ ਦੇਖ ਸਕਦੇ ਹੋ, ਸਿਰਫ 20,000 ਦੀ। ਕਿਸੇ ਵੀ ਮੇਰੇ ਭਰਾ ਨੂੰ ਦੋਨੇ ਨਗਾਂ ਚੋਂ ਕੋਈ ਵੀ ਪਸ਼ੂ ਪਸੰਦ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜਾਂ ਤੁਸੀਂ ਖਰੀਦ ਸਕਦੇ ਹੋ ਜੀ। ਦੋ ਡੰਗ ਚਵਾਈ ਕਰਕੇ ਤਸੱਲੀ ਨਾਲ ਲਿਜਾ ਸਕਦੇ ਹੋ ਜੀ। ਪੂਰੀਆਂ ਖੂਬਸੂਰਤ ਦੋਨੇ ਨਗਾਂ ਦੀ ਪ੍ਰੋਪਰ ਤੁਹਾਨੂੰ ਜਾਣਕਾਰੀ ਦਿੱਤੀ। ਕਿਸੇ ਨੂੰ ਕੋਈ ਵੀ ਪਸ਼ੂ ਪਸੰਦ ਹੋਵੇ, ਕਨੈਕਟ ਕਰ ਲਿਓ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।